ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ JK Dairyfarmjamuana ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਪਿੰਡ ਤਖਤ ਮਲਾਣਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਤੋਂ ਲੈ ਕੇ ਆ ਰਹੇ ਹਾਂ। ਦੁਬਾਰਾ ਫਿਰ ਬਾਈ ਹਰਜੀਤ ਦੇ ਫਾਰਮ ਤੋਂ ਲੈ ਕੇ ਆ ਰਹੇ ਹਾਂ ਵੀਡੀਓ। ਤੇ ਅੱਜ ਦੀ ਵੀਡੀਓ ਵਿੱਚ ਤੁਹਾਨੂੰ ਦੋ ਜਾਨਵਰ ਦਿਖਾਉਣੇ ਆ। ਇੱਕ ਇਹ ਵਾਲੀ ਮੱਝ, ਇਹ ਸੂਣ ਵਾਲੀ ਹੈ, ਤੇ ਦੂਜੀ ਇਹ ਮੱਝ, ਇਹ ਸੂਈ ਆ। ਮਗਰ ਬੱਚਾ ਇਹਦੇ ਜਿਹੜਾ ਮੇਲ ਕਾਫ ਹੈ, ਇਹ ਬੈਠਾ। ਹਰਜੀਤ, ਨੇੜੇ ਹੋ ਕੇ ਨਾ ਪਹਿਲਾਂ ਇਹਦੇ ਬਾਰੇ ਦੱਸ ਸਾਰਾ ਕੁਝ। ਕਿੰਨਵਾਂ ਸੂਆ ਹੈ?
ਇਹ ਦੂਜਾ ਸੂਆ ਸੂੰਦੀ ਹੈ ਜੀ।
ਦੂਜਾ ਸੂਆ?
ਹਾਂਜੀ।
ਠੀਕ ਹੈ। ਕਿੰਨੇ ਕੁ ਦਿਨ ਤੋਂ?
ਇਹ ਲੈ ਜੂ ਜੀ 10 ਦਿਨ ਜੀ।
10 ਦਿਨ ਲੈ ਜੂਗੀ?
ਹਾਂਜੀ।
ਠੀਕ ਹੈ। ਤਿਆਰ ਤੂਰ ਚੰਗੀ ਹੋਈ ਹੈ ਨਾ? ਹਜੇ ਤਾਂ ਫਿਰ ਇਸ ਹਿਸਾਬ ਨਾਲ ਬਹੁਤ ਚੰਗੀ ਤਿਆਰ ਹੋ ਗਈ ਹੈ ਨਾ। ਆਰਡਰ ਤਾਂ ਹੁਣੇ ਬਾਹਰ ਨੂੰ ਕੱਢਿਆ ਹੋਇਆ ਇਹਨੇ। ਆ ਸਾਈਡ ਤੋਂ ਦੇਖੋ ਤੁਸੀਂ ਦੋਸਤੋ, ਆਰਡਰ ਜਿਹੜਾ ਪਿੱਛੇ ਨੂੰ ਦਿਖਾਉਂਦੀ ਹੈ ਤੇ ਉੱਪਰ ਤੱਕ ਦਿਖਾਉਂਦੀ ਹੈ। ਖੋਲ ਇੱਧਰ ਲਿਆ ਯਾਰ, ਇਹਨੂੰ ਵਿਖਾਈਏ। ਥਣਾਂ ਦੇ ਵਿੱਚ ਵਿਰਲ ਬਹੁਤ ਚੰਗੀ ਹੈ। ਥਣ ਛੋਟੇ ਸਾਈਜ਼ ਦਾ ਪਰ ਸੋਹਣਾ ਥਣ ਹੈ। ਜ਼ਿਆਦਾ ਲੰਮੇ ਜਿਹੇ ਥਣ ਵੀ ਚੰਗੇ ਨਹੀਂ ਰਹਿੰਦੇ, ਮਸਟਾਈਟਸ ਵਗੈਰਾ ਜ਼ਿਆਦਾ ਹੁੰਦੀ ਹੈ ਉਹਨਾਂ ਨੂੰ। ਖਿੱਚ ਲਾ ਲੰਮੀ, ਖਿੱਚ ਲਾ। ਪਿੱਛਾ ਬਹੁਤ ਚੌੜਾ ਹੈ। ਬਾਕੀ ਇਹਦੀ ਤੋਰ ਦੇਖੋ, ਪਿੱਛੋਂ ਪੈਰ ਖੁੱਲ੍ਹਾ ਰੱਖਦੀ ਹੈ। ਜਿਹੜੀਆਂ ਮੱਝਾਂ ਪੈਰ ਜੋੜ ਕੇ ਤੁਰਦੀਆਂ, ਉਹ ਅੱਡਰ ਨਹੀਂ ਕੱਢਦੀਆਂ ਪਿੱਛੇ ਨੂੰ। ਇਹ ਪੈਰ ਖੁੱਲ੍ਹਾ ਤੋਰ ਰੱਖਦੀ ਹੈ। ਬਾਕੀ ਇਹਦਾ ਪਿੱਛਾ ਵੈਸੇ ਵੀ ਚੌੜਾ। ਉੱਪਰੋਂ ਦਿਖਾ ਦਿੰਦੇ ਤੁਹਾਨੂੰ। ਬਚ ਕੇ। ਹਰਜੀਤ, ਇਹਦੀ ਇੱਕ ਆ ਮੈਨੂੰ ਖਾਸੀਅਤ ਲੱਗੀ ਮੱਝ ਦੀ ਵੀ ਪੈਰ ਐ ਖੁੱਲ੍ਹਾ ਰੱਖਦੀ ਹੈ ਨਾ, ਉਹਦੇ ਨਾਲ ਪੂਰਾ ਆਰਡਰ ਦਿਖਾਉਂਦੀ ਹੈ ਇਹ। ਨਹੀਂ ਮੱਝਾਂ ਆਮ ਜੋੜ ਕੇ ਜੇ ਖੁਚਾਈਆਂ ਜੋੜ ਕੇ ਖੜਦੀਆਂ। ਥਣਾਂ ਦੇ ਵਿੱਚ ਵਿਰਲ ਵੁਰਲ ਬਹੁਤ ਚੰਗੀ ਹੈ। ਮੱਥਾ ਵਗੈਰਾ ਪੂਰਾ ਕਾਲਾ ਹੈ, ਸਿੰਗ ਕੁੰਡੇ ਹੈ।
ਮੂੰਹ ਚਾਰ ਦੰਦ ਹੈ ਜੀ।
ਤੇ ਸਿੰਗ ਦੋਨੇ ਇੱਕੋ ਜਿਹੇ ਹੈ। ਚਾਰ ਦੰਦ ਹੈ?
ਹਾਂਜੀ, ਚਾਰ ਦੰਦ ਦਾ ਮੂੰਹ।
ਲਓ ਜੀ, ਆਪ ਹੀ ਦਿਖਾਈ ਜਾਂਦੀ ਹੈ, ਦੇਖ ਲਓ। ਇਹਨੂੰ ਇੱਧਰ ਹੱਕੀਆਂ, ਇਸ ਸਾਈਡ ਤੋਂ ਵੀ ਮੱਝ ਦਿਖਾਈਏ ਪੂਰੀ। ਲਓ ਜੀ, ਬਿਲਕੁਲ ਅੱਖਾਂ ਪੂਰੀਆਂ ਕਾਲੀਆਂ, ਮੱਥਾ ਕਾਲਾ ਹੈ। ਬਾਕੀ ਇਸ ਥੱਲੋਂ ਵਗੈਰਾ ਪੂਰਾ ਦਿਖਾ ਦਿੰਦੇ ਤੁਹਾਨੂੰ।
ਤੇ ਹਰਜੀਤ, ਇਹਦਾ ਰੇਟ?
ਫੋਨ ਤੇ ਕਰਾਂਗੇ ਜੀ।
ਰੇਟ ਫੋਨ ਤੇ ਕਰੋਗੇ?
ਹਾਂਜੀ।
ਠੀਕ ਹੈ।
ਰੇਟ ਫੋਨ ਤੇ ਕਰਾਂਗੇ।
ਇਹ ਕਿੰਨਾ ਕੁ ਦੁੱਧ ਦੱਸਿਆ ਉਹਨਾਂ ਨੇ?
ਇਹ ਪਹਿਲੇ ਸੂਏ ਜੀ ਉਹ ਕਹਿੰਦੇ 14 ਕੁ ਲੀਟਰ ਦੁੱਧ ਪਾਇਆ ਜੀ ਇਹਨੇ।
ਪਹਿਲੇ ਸੂਏ 14? ਨਹੀਂ, ਮੱਝ ਤਾਂ ਇਹ ਦੁੱਧ ਵਾਲੀ ਦਿਖ ਰਹੀ ਹੈ, ਵੈਸੇ ਹੀ ਦਿਖ ਰਹੀ ਹੈ।
ਹਾਂਜੀ।
ਦੇਖੋ, ਅੱਡਰ ਪਿੱਛੇ ਨੂੰ ਦਿਖਾ ਰਹੀ ਹੈ ਪੂਰਾ ਲੱਤਾਂ ਤੋਂ। ਨਹੀਂ, ਆਮ ਮੱਝਾਂ ਦਾ ਅੱਗੇ ਜੇ ਰਹਿ ਜਾਂਦਾ ਅੱਡਰ ਹਨਾ, ਤੇ ਹਜੇ ਇਹਨੇ ਭਰਨਾ ਹੈ। ਅੱਡਰ ਨਰਮ ਹੀ ਪਿਆ ਹਜੇ ਤਾਂ ਮੈਨੂੰ ਲੱਗਦਾ ਹਨਾ।
ਹਾਂਜੀ ਹਾਂਜੀ ਹਾਂਜੀ।
ਲੈ ਜਾਊਗੀ 8-10 ਦਿਨ। ਪੁੜੇ ਪੜੇ ਬਿਲਕੁਲ ਨਹੀਂ ਨਵਾਏ, ਦੇਖੋ ਧਿਆਨ ਨਾਲ। ਬਾਕੀ ਚਮਕਾ ਪਿੰਡੇ ਦੇ ਵਿੱਚ ਪੂਰੀ, ਪੂਛ ਪਾਸ਼ ਪਤਲੀ ਹੈ। ਤੇ ਇਹ ਮੱਝ ਤਾਂ ਦੁੱਧ ਤੇ ਆ ਗਈ ਹਰਜੀਤ?
ਹਾਂਜੀ, ਇਹਨੂੰ ਅੱਜ ਜੀ 8 ਦਿਨ ਹੋ ਗਏ ਸੂਈ ਨੂੰ ਜੀ।
8 ਦਿਨ ਹੋ ਗਏ। ਉਹਦੇ ਆਪਾਂ ਵੀਡੀਓ ਪਾਈ ਸੀ ਇਹਦੀ, ਉਦੋਂ ਸੂਣ ਵਾਲੀ ਸੀ ਇਹ ਹਨਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਤੇ ਹੁਣ ਇਹ ਕਿੰਨਾ ਕੁ ਦੁੱਧ
ਇਹ ਥੱਲੇ ਜੀ ਹੁਣ ਮੰਨ ਲਓ 14-15 ਲੀਟਰ ਦੁੱਧ ਜੀ ਤਿਆਰ ਆ ਜੀ, ਆਪਾਂ ਚਵਾ ਕੇ ਦੇ ਦਿਆਂਗੇ ਜੀ।
ਚਵਾ ਦਿਓਗੇ?
ਹਾਂਜੀ।
ਠੀਕ ਹੈ। ਤੇ ਮੈਲੇ ਤੇ ਤਾਂ ਨਹੀਂ ਹਜੇ ਆਈ ਹੋਣੀ?
ਨਹੀਂ, ਹਜੇ ਮੈਲੇ ਤੇ ਨਹੀਂ ਆਈ ਜੀ।
15-20 ਦਿਨਾਂ ਬਾਅਦ ਹੀ ਆਉਂਦਾ ਪਸ਼ੂ।
ਹਾਂਜੀ
ਠੀਕ ਹੈ। ਇੱਕ ਹਰਜੀਤ, ਤੇਰੇ ਕੋਲੇ ਮੈਂ ਦੇਖਿਆ, ਵੈਸੇ ਤਾਂ ਤੂੰ ਜਾਨਵਰ ਵੀ ਚੰਗੇ ਖਰੀਦਦਾ ਤੇ ਤੇਰੇ ਕੋਲੇ ਦੁੱਧ ਬੜਾ ਚੰਗਾ ਕੱਢਦੇ ਪਸ਼ੂ ਜਿਹੜਾ ਸੂ ਪੈਂਦਾ ਹਨਾ। ਫੀਡ ਫੂਡ ਕਿਹੜੀ ਪਾਉਣਾ ਹੈ?
ਹਾਂਜੀ। ਤੇ ਆਪਾਂ ਇਹ ਸੀਸ ਦੀ 30 ਨੰਬਰ ਫੀਡ ਪਾਉਣੀ।
ਅੱਛਾ, 30 ਨੰਬਰ ਫੀਡ ਪਾਉਣੇ ਆ ਤੁਸੀਂ।
ਹਾਂਜੀ।
ਹੋਰ ਨਾਲ ਲੇਟੀ ਵਗੈਰਾ ਵੀ ਪਾਉਂਦਾ ਹੋਏਗਾ?
ਨਹੀਂ, ਹਜੇ ਤਾਂ ਕੁਛ ਨਹੀਂ ਇਹਨੂੰ ਕੀਤਾ ਚਾਲੂ ਜੀ।
ਨਹੀਂ, ਇਹਨੂੰ ਨਹੀਂ ਕੀਤਾ, ਵੈਸੇ ਹੀ ਪਾਉਣੇ ਆ।
ਹਾਂ, ਵੈਸੇ ਪਾ ਦੀ ਜੀ। ਹਾਂਜੀ।
ਤੇ ਲੇਟੀ ਤੁਸੀਂ ਮੱਕੀ ਦੀ ਪਾਉਣੇ ਆ ਕਿ ਕਣਕ ਦੀ?
ਮੱਕੀ ਤੇ ਕਣਕ ਜੀ।
ਰਲਾ ਕੇ, ਮੋਟੀ ਦਲ ਕੇ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਭਿਉਂ ਕੇ ਕਿ ਰਿੰਨ ਕੇ?
ਭਿਉਂ ਕੇ ਨਹੀਂ, ਰਹਿਣਗੇ ਜੀ, ਰਹਿਣਗੇ, ਭਿਉਂ ਕੇ ਨਹੀਂ, ਰਹਿਣਗੇ ਪਾਉਂਦੇ।
ਰਿੰਨ ਕੇ ਪਾਉਣੇ ਆ।
ਹਾਂਜੀ।
ਠੀਕ ਹੈ। ਗੁੜ ਗੜ ਵੀ ਪਾ ਦਿੰਦੇ ਹੋ ਵਿੱਚ?
ਵਿੱਚ ਗੁੜ ਪਾ ਦੀ, ਖੰਡ ਪਾਈ ਦੀ ਜੀ, ਮੈਂ ਸੌਂਫ ਸਾਂਫ ਜੀ ਲੈ ਚੋਂ ਸਮਾਨ ਪਾ ਦੀ।
ਠੀਕ ਹੈ। ਤੇ ਕਿੰਨੇ ਦਿਨਾਂ ਬਾਅਦ ਸ਼ੁਰੂ ਕਰਦੇ ਆ ਲੇਟੀ ਤੁਸੀਂ?
ਇਹ ਹਜੇ ਆਪਾਂ ਕਰਾਂਗੇ ਮੰਨ ਲਓ 13-14 ਦਿਨਾਂ ਦੀ ਜਦੋਂ ਹੋ ਗਈ।
ਠੀਕ ਹੈ, ਜਦੋਂ ਮਲੇ ਇਹਦੇ ਨੇੜੇ ਆ ਗਏ।
ਹਾਂ, ਮੈਲੇ ਤੇ ਚੱਲ ਪਈ। ਹਾਂਜੀ, ਮੰਨ ਲਓ ਤਕਰੀਬਨ ਵੱਡੀ ਮੱਝ 14 ਕੁ ਦਿਨਾਂ ਤੋਂ ਮੈਲੇ ਤੇ ਚੱਲ ਪੈਂਦੀ ਹੈ ਜੀ।
ਠੀਕ ਹੈ, ਠੀਕ ਹੈ। ਵੈਸੇ ਤਾਂ ਮੈਨੂੰ ਲੱਗਦਾ ਤੈਨੂੰ ਮੌਕਾ ਮਿਲਦਾ ਹੀ ਨਹੀਂ ਹੋਣਾ ਲੇਟੀ ਪਾਉਣ ਦਾ।
ਹਾਂ, ਨਹੀਂ ਵੇਖ ਕੇ ਉਸਨੂੰ ਸੇਲ ਹੋਈ ਜਾਂਦੀ ਹੈ।
ਹਾਂ, ਸੇਲ ਹੋ ਜਾਂਦੇ ਪਸ਼ੂ ਫਿਰ, ਕਿਉਂਕਿ ਮੇਰੇ ਵੇਂਹਦੇ ਵੇਂਹਦੇ ਕਿੰਨੇ ਜਾਨਵਰ ਸੇਲ ਹੋ ਗਏ ਹਨਾ।
ਹਾਂਜੀ, ਤਕਰੀਬਨ। ਹਾਂਜੀ
ਤੇ ਇਹ ਮੱਝ ਤਾਂ ਤੇਰੀ ਘਰੇ ਰੱਖੀ ਹੋਈ ਹੈ ਨਾ?
ਹਾਂਜੀ, ਇਹ ਘਰੇ ਰੱਖੀ ਹੈ ਜੀ।
ਠੀਕ ਹੈ। ਤੇ ਆਹ ਝੋਟੀ?
ਇਹ ਵੀ ਘਰੇ ਰੱਖੀ ਹੈ ਆਪਣੀ।
ਓਕੇ, ਇਹ ਦੋਨਾਂ ਦਾ ਸੇਲ ਹੈ। ਤਾਂ ਦੋਸਤੋ, ਆਹ ਸੂਈ ਸਵਾਈ ਮੱਝ ਹੈ, ਇਹਨੂੰ ਆਪਾਂ ਤੋਰ ਕੇ ਵੀ ਦਿਖਾਉਣੇ ਆ।
ਹਾਂਜੀ, ਇਹ ਦੋਨੋਂ।
ਹਰਜੀਤ, ਖੋਲ ਲਾ ਫਿਰ, ਇਹਨੂੰ ਵੀ ਤੋਰ ਕੇ ਦਿਖਾ ਦਈਏ।
ਬਈ ਦਾ ਟਾਈਮ ਟੂਮ ਦੱਸ ਦਿਓ, ਟਾਈਮ ਦੱਸ ਦਿਓ ਸਾਡੇ ਮੋਬਾਈਲ।
ਟਾਈਮ ਜਿਹੜਾ ਦੋਸਤੋ, ਇਸ ਟਾਈਮ ਅਸੀਂ ਸਵੇਰ ਦੇ ਟਾਈਮ ਵੀਡੀਓ ਬਣਾ ਰਹੇ ਹਾਂ, ਤਕਰੀਬਨ 7:45 ਦਾ ਟਾਈਮ ਹੈ ਸਵੇਰ ਦਾ। ਹਰਜੀਤ, ਕਿੰਨੇ ਕੁ ਵਜੇ ਦੁੱਧ ਕੱਢਿਆ ਇਹਦਾ?
ਇਹ ਤਕਰੀਬਨ ਜੀ 5:45 ਵਜੇ ਚੋਈ ਹੈ।
ਅੱਛਾ, ਹੁਣ ਚੋਈ ਪਈ ਆ ਇਹ?
ਹਾਂਜੀ
ਠੀਕ ਹੈ। ਤੇ ਸ਼ਾਮ ਨੂੰ ਵੀ ਇਸੇ ਟਾਈਮ ਹੀ ਚੋਣੇ ਆ?
ਹਾਂਜੀ ਹਾਂਜੀ, ਸ਼ਾਮ ਨੂੰ 5:45 ਵਜੇ, 5:30, 5:45 ਵਜੇ ਚੋਲੀ ਜੀ।
ਸ਼ਾਮ ਨੂੰ ਵੀ 5:45 ਚੋਣੇ ਕਿ ਪਹਿਲਾਂ? ਠੀਕ ਹੈ। 14-15 ਕਿਲੋ ਦੁੱਧ ਤਿਆਰ ਆ ਹੈ।
ਹਾਂਜੀ।
ਠੀਕ ਹੈ।
ਬਸ ਲੈ ਜਾਓ, ਕੋਈ ਨੀ। ਮੋਬਾਈਲ ਹੈਗਾ ਹਰਜੀਤ ਤੇਰੇ ਕੋਲੇ?
ਫੌਜੀ ਤੇ ਮਾੜਾ ਮੋਬਾਈਲ ਨਹੀਂ ਚੱਕ।
ਮੋਬਾਈਲ ਹੈ ਜੇ, ਟਾਈਮ ਦਿਖਾ ਦਈਏ। ਸਵੇਰ ਦੇ 8 ਤੋਂ ਘੱਟ ਦਾ ਹੀ ਟਾਈਮ ਆ, ਮੇਰਾ ਖਿਆਲ 7:45 ਦਾ ਹੋਊਗਾ ਟਾਈਮ, ਆਪਾਂ ਦਿਖਾ ਦਿੰਨੇ ਆ। ਤੇ ਇਹਦਾ ਰੇਟ?
ਹਾਂ, ਇਹਦਾ ਹੀ ਫੋਨ ਤੇ ਹੀ ਕਰਾਂਗੇ ਜੀ ਆਪਾਂ।
ਇਹਦਾ ਵੀ ਫੋਨ ਤੇ ਹੀ ਕਰਨਾ ਹੈ।
ਹਾਂਜੀ।
ਠੀਕ ਹੈ। ਤੇ ਇਹਦਾ ਸੂਆ ਕਿੰਨਵਾਂ?
ਇਹ ਤੀਜਾ ਸੂਆ ਸੂਈ।
ਹਾਂ, ਟਾਈਮ ਦਿਖਾ ਦੇ। ਦਿਸਿਆ ਨਹੀਂ ਸਵਾਰ ਕੇ ਚਾਨਣ ਜਿਹਾ ਪੈਂਦਾ ਹੈ। ਹਾਂਜੀ, 7:55 ਹੋ ਗਏ ਆ ਸਵੇਰ ਦੇ।
ਸੀਲ ਠੰਡੀ ਬਹੁਤ ਆ ਜੀ, ਇਹ ਗਾਈਆਂ ਵਰਗੀ ਆਪਣਾ ਹੀ ਬਹਿ ਜਾਈ।
ਠੀਕ ਹੈ।
ਕੋਈ ਚੱਕਰ ਨਹੀਂ ਜੀ, ਧਾਰ ਦੇ ਦਿਓ ਆਪਣਾ ਵਿਹੜੇ ਦੇ ਵਿਚਾਲੇ ਜੀ, ਬਹੁਤ ਸੀਲ ਹੈ ਜੀ।
ਅੱਖਾਂ ਦੋਨਾਂ ਦੇ ਵਿੱਚ ਹੀ ਹੈ ਨਾ?
ਹਾਂਜੀ, ਦੋਵਾਂ 'ਚ ਹੈਗਾ।
ਆਹ ਤਾਰਾ ਜਿਹਾ ਬਣਿਆ ਹੋਇਆ। ਓਕੇ, ਤੇ ਮਗਰ ਇਹਦੇ ਕੱਟਾ ਹੈ ਨਾ?
ਹਾਂਜੀ, ਮਗਰ ਇਹਦੇ।
ਇਹ ਵਾਲਾ ਬੱਚਾ ਇਹਦਾ। ਠੀਕ ਹੈ। ਤਾਂ ਠੀਕ ਆ ਦੋਸਤੋ, 8-9 ਦਿਨਾਂ ਦੀ ਸੂਈ ਮੱਝ, ਥੱਲੇ 14-15 ਕਿਲੋ ਦੁੱਧ ਤਿਆਰ ਆ। ਕੋਈ ਬਾਈ ਦੋ ਟਾਈਮ, ਤਿੰਨ ਟਾਈਮ ਚੋ ਕੇ ਲਿਜਾ ਸਕਦਾ। ਰੇਟ ਇਹਦਾ ਫੋਨ ਤੇ ਹੋਊਗਾ। ਤੇ ਦੂਜੀ ਇਹ ਵਾਲੀ ਝੋਟੀ ਬਹੁਤ ਚੰਗੀ ਆ, ਹਜੇ ਕੱਚੀ ਆ, 8-10 ਦਿਨ ਆਰਾਮ ਨਾਲ ਹੀ ਲੈ ਜੂਗੀ ਇਹ, ਤੇ ਬਹੁਤ ਚੰਗੀ ਤਿਆਰ ਹੋਊਗੀ ਜਿਹੜੇ ਹਿਸਾਬ ਨਾਲ ਇਹਦੀ ਦਿੱਖ ਆ, ਢਾਂਚਾ ਇਹਦਾ, ਬਣਤਰ ਹੈ ਹਵਾਨੇ ਦੀ। ਇਹ ਝੋਟੀ ਕਿਸੇ ਨੂੰ ਪਸੰਦ ਆਉਂਦੀ ਹੈ ਤਾਂ ਬਾਈ ਨੂੰ ਕਾਲ ਕਰ ਲਿਓ ਜੀ। ਵੀਡੀਓ ਵੇਖਣ ਲਈ ਧੰਨਵਾਦ, ਸ਼ੁਕਰੀਆ।